ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਕੋਟਦੁੰਨਾ। ਆਪਾਂ ਪਹੁੰਚੇ ਹਾਂ ਪਿੰਡ ਹਰਿਆਊ। ਹਰਿਆਊ ਇੱਕ ਉਹ ਪਿੰਡ ਆ ਜਿੱਥੇ ਜੱਟ ਜਿਉਣੇ ਮੌੜ ਨੇ ਡੋਗਰ ਨੂੰ ਮਾਰਿਆ ਸੀ। ਇਹ ਡੋਗਰ ਦਾ ਪਿੰਡ ਆ ਹਰਿਆਊ। ਸਭ ਤੋਂ ਪਹਿਲਾਂ ਆਪਾਂ ਉਸ ਜਗ੍ਹਾ ਤੇ ਜਾਂਦੇ ਆਂਗੇ ਜਿਸ ਜਗ੍ਹਾ ਦੇ ਵਿੱਚ ਕਿਸੇ ਟਾਈਮ ਤੇ ਡੋਗਰ ਰਹਿੰਦਾ ਸੀ, ਜਿਸ ਘਰ ਦੇ ਵਿੱਚ, ਤੇ ਅੱਜ ਕੱਲ੍ਹ ਉੱਥੇ ਕੌਣ ਰਹਿ ਰਿਹਾ ਹੈਗਾ। ਆਓ ਪੂਰੀ ਜਾਣਕਾਰੀ ਤੁਹਾਨੂੰ ਉੱਥੇ ਜਾ ਕੇ ਦਿੰਨੇ ਆਂਗੇ। ਉਹ ਵੀ ਦੋਸਤੋ, ਆਪਾਂ ਉਸ ਜਗ੍ਹਾ ਤੇ ਪਹੁੰਚ ਚੁੱਕੇ ਹਾਂ ਜਿਸ ਘਰ ਦੇ ਵਿੱਚ ਕਦੇ ਡੋਗਰ ਰਹਿੰਦਾ ਹੁੰਦਾ ਸੀ। ਅੱਜ ਕੋਈ ਹੋਰ ਪਰਿਵਾਰ ਰਹਿ ਰਿਹਾ ਹੈਗਾ। ਆਓ ਨਾ ਤਾਂ ਆਪਾਂ ਉਹ ਜਗ੍ਹਾ ਦੇਖਦੇ ਆਂਗੇ ਜਿੱਥੇ ਡੋਗਰ ਰਹਿੰਦਾ ਸੀ। ਅੱਜ ਕੱਲ੍ਹ ਉੱਥੇ ਸ਼ਹੀਦਾਂ ਸਿੰਘਾਂ ਦੀਆਂ ਫੋਟੋਆਂ ਲਾਈਆਂ ਹੋਈਆਂ ਨੇਗੀਆਂ। ਆਓ ਆਪਾਂ ਕਰਦੇ ਆਂ ਬਾਪੂ ਜੀ ਨਾਲ ਗੱਲਬਾਤ ਜਿਹੜੇ ਉੱਥੇ ਰਹਿੰਦੇ ਨੇਗੇ। ਜੀ ਆਪਾਂ ਉਸ ਕਮਰੇ ਦੇ ਵਿੱਚ ਪਹੁੰਚ ਚੁੱਕੇ ਹਾਂ। ਜਦੋਂ ਕਿਸੇ ਟਾਈਮ ਤੇ ਇੱਥੇ ਡੋਗਰ ਜੀ ਰਹਿੰਦੇ ਹੁੰਦੇ ਸੀ, ਹੁਣ ਇੱਥੇ ਕੋਈ ਹੋਰ ਪਰਿਵਾਰ ਰਹਿ ਰਿਹਾ ਹੈਗਾ, ਕਿਉਂ ਉਹਨਾਂ ਨੇ ਸ਼ਹੀਦਾਂ ਸਿੰਘਾਂ ਦੀਆਂ ਫੋਟੋਆਂ ਲਾਈਆਂ ਹੋਈਆਂ ਨੇ, ਹਨਾ। ਤੇ ਸਾਰੇ ਤੁਸੀਂ ਦੇਖ ਰਹੇ ਹੋਗੇ, ਤੇ ਇਸ ਜਗ੍ਹਾ ਦੇ ਵਿੱਚ ਹੀ ਉਹਨਾਂ ਦਾ ਜੀਵਨ ਗੁਜ਼ਰਿਆ ਸੀਗਾ, ਹਨਾ। ਤੇ ਇੱਥੇ ਆਪਣੇ ਬਾਪੂ ਜੀ ਬੈਠੇ ਨੇ ਜੋ ਕਿ ਇੱਥੇ ਦੇਖ ਰੇਖ ਕਰਦੇ ਨੇ। ਆਓ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਲਓ ਦੋਸਤੋ, ਕਰਦੇ ਹਾਂ ਬਾਪੂ ਜੀ ਨਾਲ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਬਾਪੂ ਜੀ?
ਹਾਂ ਜੀ, ਠੀਕ ਠਾਕ ਹੈ ਜੀ, ਤੁਸੀਂ ਸੁਣਾਓ।
ਤੇ ਬਾਪੂ ਜੀ, ਤੁਸੀਂ ਡੋਗਰ ਬਾਰੇ ਜਾਣਕਾਰੀ ਦਿਓ, ਹਨਾ ਜੀ, ਤੇ ਕਦੋਂ ਇੱਥੇ ਆਉਂਦਾ ਸੀਗਾ, ਹੋਰ ਉਹਦੇ ਕਿਹਦੇ ਕਿਹਦੇ ਨਾਲ ਸੰਬੰਧ ਸੀ ਜਦੋਂ ਇਸ ਘਰ ਵਿੱਚ ਰਹਿੰਦਾ ਸੀਗਾ ਜੀ?
ਜੀ, ਇਹ ਡੋਗਰ ਦਾ ਜਿੱਥੇ ਅਸੀਂ ਬੈਠੇ ਹਾਂ, ਇਹ ਡੋਗਰ ਦਾ ਜੱਦੀ ਪਿੰਡ ਹੈ।
ਹਾਂਜੀ। ਠੀਕ ਹੈ ਜੀ।
ਇਹ ਘਰ ਦੇ ਵਿੱਚ ਉਹਦੀ ਰਿਹਾਇਸ਼ ਹੁੰਦੀ ਸੀ।
ਠੀਕ ਹੈ ਜੀ।
ਇਹ 1992 ਦੇ ਵਿੱਚ ਜਸਪਾਲ ਸਿੰਘ ਸਨ ਆਫ ਸ਼ੇਰ ਸਿੰਘ ਨੇ ਲਿਆ ਸੀਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਜਗ੍ਹਾ ਢਾਹ ਕੇ ਜਸਪਾਲ ਸਿੰਘ ਨੇ ਆਪ ਬਣਾਈ ਸੀ।
ਠੀਕ ਹੈ ਬਾਪੂ ਜੀ।
ਹਾਂਜੀ। ਜੋ ਇਹ ਕਮਰਾ ਜਿੱਥੇ ਅਸੀਂ ਬੈਠੇ ਹਾਂ, ਇੱਥੇ ਕੋਈ ਡੋਗਰ ਦੀ ਪੂਜਾ ਨਹੀਂ ਕੀਤੀ ਜਾਂਦੀ।
ਹਾਂਜੀ।
ਇੱਥੇ ਸੰਤ ਮਹਾਂਪੁਰਸ਼ ਸੰਤ ਬਾਬਾ ਨਾਰਾਇਣ ਸਿੰਘ ਮੋਨੀ ਦੀ ਪੂਜਾ ਕੀਤੀ ਜਾਂਦੀ ਹੈ।
ਠੀਕ ਹੈ ਜੀ।
ਉਹਨਾਂ ਦਾ ਆਸਣ ਵੀ ਲੱਗਿਆ ਹੋਇਆ ਇੱਥੇ, ਤਾਂ ਇੱਥੇ ਸ਼ਹੀਦ ਸਿੰਘਾਂ ਦੀ ਜੋਤ ਲੱਗਦੀ।
ਠੀਕ ਹੈ ਬਾਪੂ।
ਤੇ ਜਿਹੜਾ ਡੋਗਰ ਸੀਗਾ, ਉਹ 10-12 ਪਿੰਡਾਂ ਦੇ ਵਿੱਚ ਮੰਨਿਆ ਹੋਇਆ ਬੰਦਾ ਸੀਗਾ।
ਠੀਕ ਹੈ ਜੀ।
10-12 ਪਿੰਡਾਂ ਦੇ ਵਿੱਚੋਂ, 10-12 ਪਿੰਡਾਂ ਦੇ ਵਿੱਚੋਂ ਉਹ ਆਪਣਾ ਮਤਲਬ ਵੀ ਖੇਤੀਬਾੜੀ ਚੋਂ ਹਿੱਸਾ ਪੱਤੀ ਲੈਂਦਾ ਸੀਗਾ, ਮੰਨਿਆ ਪਰਮੰਨਿਆ ਬੰਦਾ ਸੀਗਾ।
ਹਾਂ ਜੀ। ਠੀਕ ਹੈ ਜੀ।
ਜੋ ਕਿਸਨਾ ਸੀਗਾ, ਡਾਕੇ ਮਾਰਦਾ ਸੀਗਾ, ਉਹ ਜੋ ਲੁੱਟਿਆ ਮਾਲ ਸੀ ਲਿਆ ਕੇ ਇਹਦੇ ਕੋਲ ਆ ਕੇ ਰਾਤ ਨੂੰ ਰਹਿੰਦਾ ਸੀਗਾ।
ਠੀਕ ਹੈ ਜੀ।
ਡੋਗਰ ਕੋਲ। ਤੇ ਇੱਕ ਇਹ ਬੇਈਮਾਨ ਹੋ ਗਿਆ ਡੋਗਰ, ਬੇਈਮਾਨ ਹੋਣ ਕਰਕੇ ਬੁਢਲਾਡੇ ਤੋਂ ਪੁਲਿਸ ਬੁਲਾ ਕੇ ਇਹਨਾਂ ਨੇ ਪਕੜਾ ਦਿੱਤਾ ਜੀ ਉਹ।
ਠੀਕ ਹੈ ਜੀ।
ਤੇ ਇਹ ਇਹਨਾਂ ਦੀ ਕਹਾਣੀ ਹੈ ਜੀ, ਜਿਹੜੀ ਇਹ ਚੱਲ ਰਹੀ ਹੈ।
ਠੀਕ ਹੈ ਜੀ। ਤੇ ਜਿਸ ਟਾਈਮ ਤੇ ਜੱਟ ਜਿਉਣਾ ਮੌੜ ਜੀ ਨਾਲ ਇਹਨਾਂ ਦਾ ਪੰਗਾ ਪਿਆ ਸੀਗਾ ਜੀ, ਤੇ ਉਹਦੇ ਬਾਰੇ ਕੀ ਉਹ ਹੈ ਜੀ, ਤੇ ਕਿਹੜੀ ਜਗ੍ਹਾ ਤੋਂ ਮਾਰਿਆ ਸੀ? ਕੀ ਉਹ ਹਰਿਆਊ ਦੇ ਵਿੱਚ ਹੀ ਮਾਰਿਆ ਸੀ ਜੱਟ ਜਿਉਣੇ ਮੌੜ ਨੇ ਜੀ?
ਜਿਹੜੀ ਇਹ ਮਾਰਨ ਵਾਲੀ ਗੱਲ ਹੈ ਜੀ, ਇਹ ਠੱਡਾ ਪੈਂਦਾ ਜੀ ਆਪਣਾ ਰੱਤੇ ਦਾ ਤੇ ਡਸਕੇ ਦਾ ਤੇ ਹਰਿਆਊ ਦਾ।
ਠੀਕ ਹੈ ਜੀ।
ਤਿੰਨ ਪਿੰਡਾਂ ਦਾ ਠੱਡਾ ਪੈਂਦਾ ਜੀ, ਉੱਥੇ ਮਾਰਿਆ ਗਿਆ ਸੀ।
ਠੀਕ ਹੈ ਜੀ।
ਉੱਥੇ ਲੜਾਈ ਹੋ ਗਈ ਸੀ।
ਰਹਿਣ ਵਾਲਾ ਇਹ ਪਿੰਡ ਹਰਿਆਊ ਦਾ ਹੈ, ਜੱਦੀ ਘਰ ਇਹਦਾ ਹਰਿਆਊ ਦੇ ਵਿੱਚ ਹੈ।
ਤੇ ਠੀਕ ਆ ਜੀ, ਆਪਾਂ ਜਿਸ ਮਕਾਨ ਦੇ ਵਿੱਚ ਬੈਠੇ ਆ, ਇਹ ਪਹਿਲਾਂ ਡੋਗਰ ਦਾ ਹੁੰਦਾ ਸੀ?
ਇਹ ਪਹਿਲਾਂ ਡੋਗਰ ਦਾ ਹੁੰਦਾ ਸੀ।
ਠੀਕ ਆ, ਠੀਕ ਆ।
ਅਸੀਂ 1992 ਦੇ ਵਿੱਚ ਕਿਸੇ ਜ਼ਿਮੀਂਦਾਰ ਤੋਂ ਖਰੀਦਿਆ ਸੀਗਾ।
ਠੀਕ ਆ ਜੀ।
ਉਸ ਤੋਂ ਬਾਅਦ ਅਸੀਂ ਨੇ ਜੋ ਪੁਰਾਣੀ ਇੱਟ ਦੀਆਂ ਇੱਟਾਂ ਲੱਗੀਆਂ ਹੋਈਆਂ ਸੀ, ਉਹ ਢਾਹ ਕੇ ਅਸੀਂ ਨਵਾਂ।
ਚਲੋ ਬਾਪੂ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਹਨਾ। ਤੇ ਦਿਖਾਉਂਦੇ ਆ ਮਿੱਤਰੋ ਉਹ ਜਗ੍ਹਾ, ਜਿਸ ਜਗ੍ਹਾ ਤੇ ਜੱਟ ਜਿਉਣੇ ਮੌੜ ਨੇ ਡੋਗਰ ਨੂੰ ਮਾਰਿਆ ਸੀ। ਧੰਨਵਾਦ ਬਾਪੂ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ, ਚੈਨਲ ਵਾਲਿਆਂ ਦਾ ਬਹੁਤ ਬਹੁਤ ਮੁਬਾਰਕਾਂ ਜੀ, ਤੁਸੀਂ ਸਾਡੇ ਪਿੰਡ ਹਰਿਆਊ ਚ ਪਹੁੰਚੇ।
ਚਲੋ ਠੀਕ ਆ ਬਾਈ ਜੀ, ਆਓ ਚੱਲਦੇ ਆ ਉਸ ਜਗ੍ਹਾ ਦੇ ਉੱਤੇ ਜੀ ਆਪਾਂ, ਜਿੱਥੇ ਜੱਟ ਜਿਉਣੇ ਮੌੜ ਨੇ ਡੋਗਰ ਨੂੰ ਮਾਰਿਆ ਸੀ। ਲਓ ਵੀ ਮਿੱਤਰੋ, ਆਪਾਂ ਉਹ ਜਗ੍ਹਾ ਤੇ ਖੜੇ ਆਂਗੇ ਜਿੱਥੇ ਕਦੇ ਡੋਗਰ ਮਾਤਾ ਕੰਜਰੀ ਦੀ ਪੂਜਾ ਕਰਨ ਆਉਂਦਾ ਹੁੰਦਾ ਸੀ। ਉਹ ਸਾਹਮਣੇ ਉਹਦੀ ਸਮਾਧ ਆ ਮਾਤਾ ਕੰਜਰੀ ਦੀ। ਤੇ ਆਪਾਂ ਉਸ ਚੁਰਸਤੇ ਦੇ ਵਿੱਚ ਖੜੇ ਆਂ। ਇਹ ਰਸਤਾ ਜਾ ਰਿਹਾ ਹੈਗਾ ਡਸਕੇ ਨੂੰ, ਇੱਧਰ ਮੇਰੇ ਬੈਕ ਸਾਈਡ ਆਗਾ ਫਲੇੜਾ ਤੇ ਇੱਧਰ ਹਰਿਆਊ ਆ ਤੇ ਇੱਧਰ ਰੱਤਾ ਖੇੜਾ ਗਾ। ਆਓ ਜਾਂਦੇ ਆ ਉਸ ਜਗ੍ਹਾ ਤੇ ਜਿਸ ਜਗ੍ਹਾ ਤੇ ਡੋਗਰ ਜੀ ਮਾਤਾ ਕੰਜਰੀ ਦੀ ਪੂਜਾ ਕਰਦੇ ਹੁੰਦੇ ਸੀ ਤੇ ਇੱਥੋਂ ਹੀ ਉਹਨਾਂ ਨੂੰ ਵਰਦਾਨ ਮਿਲਿਆ ਸੀਗਾ। ਲਓ ਵੀ ਦੋਸਤੋ, ਆਪਾਂ ਉਸ ਜਗ੍ਹਾ ਤੇ ਪਹੁੰਚ ਚੁੱਕੇ ਆਂਗੇ ਜਿੱਥੇ ਡੋਗਰ ਕਦੇ ਮਾਤਾ ਦੀ ਪੂਜਾ ਕਰਨ ਆਉਂਦਾ ਹੁੰਦਾ ਸੀ। ਅੱਜ ਇਸ ਥਾਂ ਤੇ ਵੀਰ ਜੀ ਮੇਲਾ ਲੱਗਦਾ ਗਾ। ਦੇਖੋ, ਪੋਸਟਰ ਦੇ ਉੱਤੇ ਅਲੱਗ-ਅਲੱਗ ਕਲਾਕਾਰਾਂ ਦੀਆਂ ਫੋਟੋਆਂ ਲੱਗੀਆਂ ਨੇਗੀਆਂ। ਇੱਥੇ ਮੇਲੇ ਭਰਦੇ ਨੇਗੇ। ਆਓ ਜਾਂਦੇ ਹਾਂ ਉਹ ਸਮਾਧ ਦੇ ਵੱਲ। ਲਓ ਬਾਈ ਜੀ, ਆਪਾਂ ਉਹ ਸਮਾਧ ਤੇ ਪਹੁੰਚ ਚੁੱਕੇ ਆਂ ਜਿੱਥੇ ਡੋਗਰ ਪੂਜਾ ਕਰਨ ਆਉਂਦਾ ਹੁੰਦਾ ਸੀਗਾ। ਸਤਿ ਸ੍ਰੀ ਅਕਾਲ ਬਾਬਾ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਬਾਬਾ ਜੀ?
ਹਾਂ, ਠੀਕ।
ਤੇ ਬਾਬਾ ਜੀ, ਲੋਕ ਕਹਿ ਰਹੇ ਨੇਗੇ ਵੀ ਇੱਥੇ ਡੋਗਰ ਇਹ ਮਾਤਾ ਦੀ ਪੂਜਾ ਕਰਨ ਆਉਂਦਾ ਹੁੰਦਾ ਸੀ, ਵੀ ਇਹ ਗੱਲ ਸੱਚ ਆ ਜਾਂ ਝੂਠ ਆ ਜੀ?
ਇਹ ਦੇਖੋ ਜੀ, ਇਹ ਗੱਲ ਹੈ ਪੁਰਾਣੀ। ਹੁਣ ਜਦੋਂ ਉਸ ਗੱਲ ਦਾ ਕਿਸੇ ਨੂੰ ਪਤਾ ਨਹੀਂ, ਉਹ ਸੁਣਦੇ ਆਂ ਅਸੀਂ ਵੀ ਇਹਨੂੰ ਮੰਨਿਆ ਕਰਦਾ ਸੀ। ਜਦੋਂ ਇਹ ਇਹਨਾਂ ਦਾ ਝਗੜਾ ਹੋਇਆ ਹੈ, ਉਸ ਟਾਈਮ ਤੇ ਤਾਂ ਕਿਹਾ ਨਾ ਡੋਗਰ ਨੇ।
ਹਾਂ ਜੀ। ਠੀਕ ਹੈ ਜੀ।
ਵੀ ਤੂੰ ਜਿਉਣੇ ਮੋੜ ਨੂੰ ਵੀ ਬਲੀ ਦਾ ਬੱਕਰਾ ਨਾ ਬਣ ਜਾਈਂ।
ਠੀਕ ਹੈ, ਹਾਂਜੀ, ਹਾਂਜੀ।
ਫਿਰ ਇਹ ਗੱਲ ਇਸ ਤਰ੍ਹਾਂ ਸੀ ਨਾ ਵੀ ਇਹ ਕਿਸੇ ਜਿਹੜਾ ਸੀ ਨਾ ਕਿਸ਼ਨਾ, ਇਹ ਭਾਈ ਸੀ ਇਸ ਦਾ।
ਹਾਂ ਜੀ। ਠੀਕ ਹੈ ਜੀ।
ਉਹ ਕੋਈ ਕਰਕੇ ਵੀ ਜਿਵੇਂ ਪੁਰਾਣੀ ਗੱਲ ਹੈ ਬਹੁਤ, ਉਹਦੇ ਚ ਸੁਣਿਆ ਹੋਊਗਾ, ਟੇਪਾਂ ਚ ਲਾਇਆ ਕਰਦੇ, ਉਹ ਖੜਵੀਂ ਬਾਡੀਆਂ ਵਾਲੀਆਂ।
ਫਿਲਮਾਂ ਵੀ ਆਈਆਂ ਜੀ ਇਹਨਾਂ ਦੀਆਂ।
ਹਾਂ।
ਹਾਂ ਜੀ।
ਤਾਂ ਬਾਕੀ ਉਸ ਨੇ ਫਿਰ ਕਿਹਾ ਸੀ ਨਾ, ਉਹ ਕੋਈ ਲੁੱਟ ਮਾਰ ਕਰਕੇ ਇਸ ਦਾ ਪੱਗ ਵੱਟ ਭਰਾ ਬਣ ਗਿਆ ਸੀ।
ਇਹਦਾ ਡੋਗਰ ਦਾ ਜੀ?
ਡੋਗਰ ਦਾ।
ਠੀਕ ਹੈ ਜੀ।
ਸੁਣੀ ਹੋਣੀ ਨਾ ਟੇਪ ਤਾਂ?
ਹਾਂਜੀ, ਹਾਂਜੀ।
ਉਹ ਅਜੇ ਵੀ ਹੈ।
ਹਾਂ ਜੀ।
ਤਾਂ ਉਸ ਦੇ ਅੰਦਰ ਬੇਈਮਾਨ ਆ ਗਿਆ।
ਠੀਕ ਹੈ ਜੀ।
ਉਸ ਦੇ ਘਰ ਵਾਲੀ ਤਾਂ ਕਿਹਾ ਸੀ, ਜਦੋਂ ਫਿਲਮ ਚੱਲਦੀ ਹੈ ਉਦੋਂ ਕਹਿੰਦੀ ਹੈ ਨਾ।
ਅੱਛਾ ਜੀ।
ਵੀ ਐ ਨਹੀਂ ਕਰਿਆ ਕਰਦੇ।
ਤੇ ਡੋਗਰ ਦੇ ਘਰ ਵਾਲੀ ਨੇ ਕਿਹਾ ਸੀ ਜੀ?
ਹਾਂ, ਵੀ
ਨਹੀਂ, ਵਿੱਚ ਨਾ ਲੋਕ ਕਹੀ ਜਾਂਦੇ ਆ ਵੀ ਡੋਗਰ ਦੇ ਕੋਈ ਹੈ ਹੀ ਨਹੀਂ ਸੀ, ਇਕੱਲਾ ਹੀ ਸੀਗਾ ਜੀ ਉਹ। ਇਹ ਗੱਲ ਜਾਂ ਸੱਚ ਹੈ ਕਿ ਝੂਠ ਹੈ ਬਾਬਾ ਜੀ?
ਘਰ ਵਾਲੀ ਤਾਂ ਹੈਗੀ ਸੀ, ਮਤ ਨੂੰ ਔਲਾਦ ਨਹੀਂ ਸੀ।
ਅੱਛਾ ਜੀ। ਅੱਛਾ, ਔਲਾਦ ਨਹੀਂ ਸੀ।
ਔਲਾਦ ਨਹੀਂ ਹੋਈ। ਫੇਰ ਤਾਂ ਪਤਾ ਲੱਗਦਾ ਵੀ ਔਲਾਦ ਹੁੰਦੀ।
ਠੀਕ ਹੈ, ਠੀਕ ਹੈ ਜੀ।
ਹੈ ਨੀ?
ਇਹ ਤਾਂ ਗੱਲ ਹੈਗੀ ਆ ਜੀ।
ਚਲੋ, ਬਾਬਾ ਜੀ ਨੇ ਸਾਨੂੰ ਇੰਨੀ ਜਾਣਕਾਰੀ ਦਿੱਤੀ ਜੀ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ। ਤੇ ਹੁਣ ਚੱਲਦੇ ਆਂ ਬਾਈ ਜੀ ਆਪਾਂ ਉਸ ਜਗ੍ਹਾ ਦੇ ਉੱਤੇ, ਜਿਸ ਜਗ੍ਹਾ ਦੇ ਉੱਤੇ ਜਿਉਣੇ ਮੌੜ ਨੇ ਡੋਗਰ ਨੂੰ ਮਾਰਿਆ ਸੀ, ਜਿਸ ਜਗ੍ਹਾ ਤੇ ਡੋਗਰ ਦੀ ਕਬਰ ਬਣੀ ਹੋਈ ਆ। ਚਲੋ ਬਾਈ ਜੀ, ਤੁਹਾਨੂੰ ਉਹ ਜਗ੍ਹਾ ਦਿਖਾਉਨੇ ਆਂਗੇ। ਲਓ ਜੀ ਬਾਈ ਜੀ, ਆਪਾਂ ਉਸ ਜਗ੍ਹਾ ਤੇ ਪਹੁੰਚ ਚੁੱਕੇ ਆਂਗੇ, ਹਨਾ, ਜਿੱਥੇ ਕਿ ਜੱਟ ਜਿਉਣੇ ਮੌੜ ਨੇ ਡੋਗਰ ਨੂੰ ਮਾਰਿਆ ਸੀ। ਉਹ ਸਾਹਮਣੇ ਡੋਗਰ ਦੀ ਕਬਰ ਆ, ਉੱਥੇ ਆਪਾਂ ਉੱਥੇ ਵੀ ਲੈ ਕੇ ਜਾਂਦੇ ਆਂ। ਇਸ ਜਗ੍ਹਾ ਤੇ ਜੋ ਦਰਖਤ ਤੁਸੀਂ ਪਿੱਛੇ ਬਣ ਦੇਖ ਰਹੇ ਹੋ, ਇਸ ਦੇ ਨਾਲ ਡੋਗਰ, ਜਿਉਣਾ ਮੌੜ ਸਾਰੇ ਘੋੜੇ ਬੰਨ੍ਹਦੇ ਹੁੰਦੇ ਸੀ। ਇਦੋਂ ਬਾਅਦ ਇਹਦੀ ਭਰਾਵੋ ਕੋਈ ਇਸ ਜਗ੍ਹਾ ਦੀ ਬਿਜਾਈ ਨਹੀਂ ਕਰੀ, ਇਹ ਵਿਹਲੀ ਛੱਡੀ ਹੈਗੀ ਸਾਰੀ ਦੀ ਸਾਰੀ। ਆਹ ਚਾਰ ਚੁਫੇਰੇ ਤੁਹਾਨੂੰ ਦਿਖਾਉਣਾ, ਦੇਖੋ ਬਣ ਈ ਬਣ ਨੇਗੇ ਇੱਥੇ। ਤੇ ਇਦੋਂ ਬਾਅਦ ਕਿਸੇ ਨੇ ਇਹ ਜਗ੍ਹਾ ਨੂੰ ਨਾ ਵਾਹਿਆ ਗਾ, ਨਾ ਬੀਜਿਆ ਗਾ। ਤੇ ਆਪਾਂ ਲੈ ਕੇ ਜਾਂਦੇ ਹਾਂ ਤੁਹਾਨੂੰ ਉਸ ਜਗ੍ਹਾ ਤੇ ਜਿੱਥੇ ਜੱਟ ਜਿਉਣੇ ਮੌੜ ਨੇ ਡੋਗਰ ਨੂੰ ਮਾਰਿਆ ਸੀ। ਦੇਖ ਲਓ ਬਾਈ ਜੀ, ਕੋਈ ਟਾਈਮ ਹੁੰਦਾ ਸੀ ਹਨਾ, ਜਿਸ ਟਾਈਮ ਤੇ ਇੱਥੇ ਰੌਣਕ ਮੇਲੇ ਲੱਗਦੇ ਹੁੰਦੇ ਸੀਗੇ। ਤੇ ਚਲੋ ਭਰਾਵੋ, ਟਾਈਮ ਟਾਈਮ ਦੀਆਂ ਗੱਲਾਂ ਨੇ। ਜਦੋਂ ਪੁਰਾਣੇ ਬਜ਼ੁਰਗ ਇਹਨਾਂ ਕਹਾਣੀਆਂ ਨੂੰ ਸੁਣਾਉਂਦੇ ਸੀ, ਸੁਣ ਕੇ ਐਂ ਲੱਗਦਾ ਹੁੰਦਾ ਸੀਗਾ ਹਨਾ ਕਿ ਬਹੁਤ ਜਿਵੇਂ ਇਹ ਅਸੀਂ ਫਿਲਮਾਂ ਦੇਖਦੇ ਸੀ ਵੀ ਇਹ ਚੀਜ਼ਾਂ ਸਾਡੇ ਨੇੜੇ ਹੋਣ ਹਨਾ। ਤੇ ਚਲੋ ਅੱਜ ਉਹ ਚੀਜ਼ਾਂ ਅਸੀਂ ਖੁਦ ਇੱਥੇ ਇਸ ਪਿੰਡ ਦੇ ਬਜ਼ੁਰਗਾਂ ਤੋਂ ਸੁਣ ਵੀ ਚੁੱਕੇ ਆਂ ਵੀ ਕੀ ਇਹ ਚੀਜ਼ ਹੈਗੀ ਸੀ, ਕੀ ਨਾ ਸੀ ਹਨਾ। ਤੇ ਕੁਛ ਲੋਕ ਕਹੀ ਜਾਂਦੇ ਹੁੰਦੇ ਸੀਗੇ ਕਿ ਜਿਉਣਾ ਮੌੜ ਤੇ ਡੋਗਰ ਜਦੋਂ ਇੱਥੇ ਇਸ ਟਾਈਮ ਆਉਂਦੇ ਹੁੰਦੇ ਸੀਗੇ ਤੇ ਕੁਛ ਸੌ ਉਲਟੀਆਂ ਸਿੱਧੀਆਂ ਗੱਲਾਂ ਕਹਿੰਦੇ ਆ, ਪਰ ਉਸ ਤਰ੍ਹਾਂ ਦਾ ਨਹੀਂ ਹੈਗਾ। ਜੋ ਅਸੀਂ ਬਜ਼ੁਰਗਾਂ ਤੋਂ ਅਸਲੀ ਕਹਾਣੀ ਸੁਣੀ ਹੈ ਇਸ ਪਿੰਡ ਦਿਆਂ ਤੋਂ, ਤੁਹਾਨੂੰ ਉਹ ਦੱਸ ਰਹੇ ਆਂਗੇ ਹਨਾ। ਤੇ ਆਪਣਾ ਬਾਕੀ ਤਾਂ ਬਹੁਤ ਸਾਰਾ ਕੁਝ ਚੱਲੀ ਜਾਂਦਾ ਹੈਗਾ। ਤੇ ਕੁਛ ਲੋਕਾਂ ਨੇ ਇਹ ਵੀ ਸਾਨੂੰ ਦੱਸਿਆ ਸੀ, ਪਿਛਲੇ ਪਿੰਡ ਡਸਕੇ ਦੇ ਵਿੱਚੋਂ ਆਏ ਆ, ਕਿ ਡੋਗਰ ਦਾ ਪਿੰਡ ਡਸਕਾ ਸੀ, ਪਰ ਭਰਾਵੋ ਡਸਕੇ ਡੋਗਰ ਦੇ ਨਾਨਕੇ ਸੀਗੇ ਤੇ ਡੋਗਰ ਦਾ ਪਿੰਡ ਜਿਹੜਾ ਜੱਦੀ ਪਿੰਡ ਆ, ਉਹ ਹੈਗਾ ਸੀ ਹਰਿਆਊ। ਹਰਿਆਊ ਦਾ ਡੋਗਰ ਰਹਿਣ ਵਾਲਾ ਸੀਗਾ ਤੇ ਇੱਥੇ ਹੀ ਜਿਉਣੇ ਮੌੜ ਨਾਲ ਡੋਗਰ ਦੀ ਦੁਸ਼ਮਣੀ ਸ਼ੁਰੂ ਹੋਈ ਸੀਗੀ, ਜਿਸ ਤੋਂ ਬਾਅਦ ਤੇ ਜਿਉਣੇ ਮੌੜ ਦਾ ਤੁਹਾਨੂੰ ਪਤਾ ਨੈਣਾ ਦੇਵੀ ਜਾ ਕੇ ਉਹਦਾ ਉਹ ਹੋ ਗਿਆ ਸੀਗਾ, ਡੈਥ ਹੋ ਗਈ ਸੀਗੀ। ਤੇ ਉਸ ਜਗ੍ਹਾ ਤੇ ਜੱਟ ਜਿਉਣੇ ਮੌੜ ਦੀ ਸਮਾਧ ਬਣੀ ਹੋਈ ਆ ਤੇ ਡੋਗਰ ਦੀ ਭਰਾਵੋ ਇਸ ਜਗ੍ਹਾ ਤੇ ਕਬਰ ਬਣੀ ਆ, ਉਹ ਤੁਹਾਨੂੰ ਦਿਖਾਉਨੇ ਆ। ਤੇ ਮਾੜਾ ਜਿਹਾ ਕੈਮਰਾ ਇਸ ਵੱਲ ਮਾਰ ਕੇ ਦਿਖਾਉਨੇ ਆ। ਇਹ ਬਣੀ ਆ ਮਿੱਤਰੋ ਡੋਗਰ ਦੀ ਕਬਰ, ਇਹ ਆ ਗਈ ਡੋਗਰ ਦੀ ਕਬਰ। ਤੇ ਵਿੱਚ ਉਧਰ ਕਹਿ ਰਹੇ ਸੀਗੇ ਕਿ ਦੂਸਰੀ ਸਾਈਡ ਵੀ ਉਧਰ ਵੀ ਹੈਗੀ ਹੈਗੀ, ਉਹ ਜਿੱਥੇ ਮਾਤਾ ਕੰਜਰੀ ਦੇ ਜਾਂਦਾ ਸੀ, ਉਹ ਭਰਾਵੋ ਉੱਥੇ ਜਿਉਣਾ ਮੌੜ ਜਾਂਦਾ ਹੁੰਦਾ ਸੀਗਾ ਤੇ ਡੋਗਰ ਜਾਂਦਾ ਹੁੰਦਾ ਸੀ ਪੂਜਾ ਕਰਨ। ਉੱਥੋਂ ਉਹਨਾਂ ਨੂੰ ਵਰਦਾਨ ਮਿਲਿਆ ਸੀ। ਤੇ ਡੋਗਰ ਦੀ ਕਬਰ ਇਹ ਹੈਗੀ, ਤੇ ਮਾੜਾ ਕੈਮਰਾ ਮਾਰ ਕੇ ਦਿਖਾ ਦੇ ਹਰਮਨ। ਤੇ ਇਹ ਆ ਗਈ ਡੋਗਰ ਦੀ ਕਬਰ। ਤੇ ਦੇਖ ਲਓ ਹਨਾ, ਇਹ ਆ ਪਿੰਡ ਹਰਿਆਊ ਦੇ ਵਿੱਚ ਹੈਗੀ ਡੋਗਰ ਦੀ ਕਬਰ। ਹਾਂ, ਇਸ ਨੂੰ ਦੇਖੋ ਤੁਸੀਂ। ਤੇ ਅਸੀਂ ਬਹੁਤ ਮਿਹਨਤ ਦੇ ਨਾਲ ਵੀਡੀਓ ਬਣਾ ਰਹੇ ਆਂਗੇ ਤੇ ਤੁਸੀਂ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਆ ਹਨਾ।
ਇਹ ਸਭ ਕੁਝ ਅੱਗੇ ਵੀ ਤੁਹਾਨੂੰ ਬਹੁਤ ਕੁਝ ਲਿਆ ਕੇ ਦਿਖਾਵਾਂਗੇ ਤੇ ਤੁਸੀਂ ਇਸ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹਿਣਾ ਗਾ। ਪਹਿਲਾਂ ਤਾਂ ਭਰਾਵੋ ਇਸ ਇੱਥੇ ਕਬਰ ਦਾ ਕੋਈ ਨਾਂ ਨਿਸ਼ਾਨ ਨਹੀਂ ਸੀਗਾ ਹੈਗਾ ਤੇ ਕੋਈ ਡੋਗਰ ਕੀ ਪੀੜ੍ਹੀ ਦੇ ਵਿੱਚੋਂ ਕੋਈ ਖਾਨ ਮੁਹੰਮਦ ਅਮਰੀਕਾ ਦੇ ਵਿੱਚ ਰਹਿ ਰਿਹਾ ਹੈਗਾ, ਜਿਸ ਨੇ ਇਹਦੀ ਇਹ ਕਬਰ ਬਣਾਈ ਆ। ਉਹ ਇਹ ਵੀ ਕਹਿ ਰਿਹਾ ਹੈਗਾ ਕਿ ਇਸ ਹਿਸਟਰੀ ਨੂੰ ਬਦਲਿਆ ਜਾਵੇ, ਪਰ ਚਲੋ ਹਿਸਟਰੀ ਤਾਂ ਨਹੀਂ ਬਦਲੀ ਜਾਂਦੀ ਹੈ ਨਾ, ਤੇ ਜਿਹੜੀ ਹਿਸਟਰੀ ਹੈਗੀ ਆ, ਹਿਸਟਰੀ ਤਾਂ ਇਹੀ ਰਹੂਗੀ। ਤੇ ਜੋ ਵੀ ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਨੇ, ਇਹ ਉਹਨਾਂ ਵਾਸਤੇ ਉਹਨੇ ਸਹੀ ਬਣਾਤਾ ਵੀ ਜੋ ਵੀ ਲੋਕ ਨੇ ਵੀ ਉਹ ਦੇਖਣ ਵੀ ਡੋਗਰ ਕੌਣ ਸੀਗਾ, ਹਨਾ। ਚਲੋ ਉਹਨਾਂ ਦਾ ਰਿਸ਼ਤੇਦਾਰ ਹੋਣ ਦੇ ਨਾਤੇ ਉਹਨੇ ਕਬਰ ਬਣਾਈ ਆ, ਜਿਸ ਤਰ੍ਹਾਂ ਅਸੀਂ ਪਿੰਡ ਦੇ ਵਿੱਚੋਂ ਸੁਣ ਕੇ ਆਏ ਆਂਗੇ। ਪਹਿਲਾਂ ਇੱਥੇ ਕਬਰ ਨਹੀਂ ਸੀ ਹੈਗੀ। ਮਿਲਾਂਗੇ ਦੋਸਤੋ ਕਿਸੇ ਹੋਰ ਵੀਡੀਓ ਦੇ ਨਾਲ। ਤੁਸੀਂ ਸਾਨੂੰ ਸਪੋਰਟ ਕਰਦੇ ਰਹਿਣਾ ਤੇ ਤੁਹਾਨੂੰ ਹੋਰ ਨਵੀਆਂ ਨਵੀਆਂ ਚੀਜ਼ਾਂ ਦਿਖਾਵਾਂਗੇ। ਸਤਿ ਸ੍ਰੀ ਅਕਾਲ ਜੀ, ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਗੁਰਪ੍ਰੀਤ ਕੋਟਦੁੰਨਾ ਤੇ ਤੁਸੀਂ ਜੁੜੇ ਰਹਿਣਾ ਗੁੰਮਸੁਦਾ punjab ਦੇ ਨਾਲ। ਸਤਿ ਸ੍ਰੀ ਅਕਾਲ ਜੀ।